ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਫਿਰ ਦੁਬਾਰਾ ਤੋਂ ਪਲੇਨ ਪੀਸ ਲੈ ਕੇ ਆਏ ਹਾਂ, ਕਿਉਂਕਿ ਫੈਸਟੀਵਲ ਸੀਜ਼ਨ ਸਟਾਰਟ ਹੋ ਰਿਹਾ ਜੀ ਤੇ ਹਰ ਇੱਕ ਭੈਣ ਆਪਣਾ ਪਾਰਟੀ ਵੇਅਰ ਸੂਟ ਰੈਡੀ ਕਰਨਾ ਚਾਹੁੰਦੀ ਹੈ, ਤੇ ਦੁਬਾਰਾ ਲੈ ਕੇ ਆਏ ਹਾਂ ਜੀ ਨਵੇਂ ਨਵੇਂ ਸਟੱਫ ਦੇ ਵਿੱਚ ਪਲੇਨ ਪੀਸ। ਅੱਜ ਦੇ ਜਿਹੜੇ ਪਲੇਨ ਪੀਸ ਰਹਿਣਗੇ, ਉਹ ਰਹਿਣਗੇ ਖਾਦੀ ਦੇ ਵਿੱਚ, ਬਿਲਕੁਲ ਓਰੀਜਨਲ ਵਾਲੀ ਖਾਦੀ ਰਹਿਣ ਵਾਲੀ ਹੈ, ਤੇ ਦੂਸਰੇ ਪੀਸ ਰਹਿਣਗੇ ਜੀ ਸ਼ਿਮਰ ਟਿਸ਼ੂ ਔਰਗੈਂਜ਼ਾ ਦੇ ਵਿੱਚ ਰਹਿਣੇ ਆ ਜੀ। ਠੀਕ ਹੈ ਜੀ, ਸ਼ਿਮਰ ਟਿਸ਼ੂ ਸਿਲਕ ਰਹਿਣੀ ਆ ਜੀ, ਜਿਹਦੇ ਉੱਪਰ ਸੂਟ ਰੈਡੀ ਹੁੰਦੇ ਆ, ਜਿਵੇਂ ਦਸ ਹਜ਼ਾਰ, ਪੰਜ ਹਜ਼ਾਰ ਵਾਲੇ ਸੂਟ ਜਿਹੜੇ ਇਸ ਸਟੱਫ ਦੇ ਉੱਪਰ ਰੈਡੀ ਹੁੰਦੇ ਆ ਜੀ। ਸਟੱਫ ਬਹੁਤ ਫਾਈਨ ਹੈ, ਨਿਊ ਸਟੱਫ ਹੈ ਜੀ। ਟਿਸ਼ੂ ਔਰਗੈਂਜ਼ਾ ਰਹੂਗਾ ਜੀ, ਇਹ ਔਰਗੈਂਜ਼ਾ ਨਹੀਂ ਕਹਿ ਸਕਦੇ, ਟਿਸ਼ੂ ਸਿਲਕ ਹੈ ਜੀ। ਠੀਕ ਹੈ, ਸ਼ਿਮਰ ਟਿਸ਼ੂ ਸਿਲਕ ਰਹਿਣ ਵਾਲੀ ਹੈ ਜੀ, ਟਰਾਂਸਪੇਰੈਂਟ ਨਹੀਂ ਹੈਗਾ ਇਹ ਸਟੱਫ। ਬਹੁਤ ਸੋਹਣਾ ਸਟੱਫ ਹੈ, ਬਾਏ ਕਰਕੇ ਦੇਖੋ। ਇਹਦੇ ਉੱਪਰ ਹੈਂਡ ਵਰਕ ਕਰਵਾ ਲਓ ਜੀ, ਨੀਡਲ ਵਰਕ ਕਰਵਾ ਲਓ, ਕਿਸੇ ਤਰ੍ਹਾਂ ਦਾ ਤੁਸੀਂ ਵਰਕ ਕਰਵਾ ਸਕਦੇ ਹੋ। ਪੂਰੇ ਸੋਹਣੇ ਪੀਸ ਰਹਿਣ ਵਾਲੇ ਆ ਜੀ, ਫੈਂਸੀ ਸਟੱਫ ਰਹਿਣ ਵਾਲਾ ਹੈ। ਤੇ ਨਾਲ ਰਹਿਣਗੇ ਖਾਦੀ ਦੇ ਪੀਸ। ਖਾਦੀ ਦੇ ਪੀਸ ਵੀ ਤੁਹਾਡੇ ਵਾਸਤੇ ਲੈ ਕੇ ਆਏ ਆ। ਜੋ ਖਾਦੀ ਰਹੂਗੀ, ਬਿਲਕੁਲ ਓਰੀਜਨਲ ਵਾਲਾ ਸਟੱਫ ਰਹਿਣ ਵਾਲਾ, ਕਿਸੇ ਤਰ੍ਹਾਂ ਦਾ ਸਟੱਫ ਚੁਭਣ ਵਾਲਾ ਨਹੀਂ ਹੈ, ਬਿਲਕੁਲ ਓਰੀਜਨਲ ਵਾਲੀ ਖਾਦੀ ਲੈ ਕੇ ਆਏ ਆ ਜੀ। ਦੋ ਤਰ੍ਹਾਂ ਦਾ ਸਟੱਫ ਲੈ ਕੇ ਆਏ। ਇਸ ਤੋਂ ਬਾਅਦ ਤੁਹਾਡੇ ਵਾਸਤੇ ਤੁਹਾਨੂੰ ਬਾਂਦਨੀ ਪ੍ਰਿੰਟ ਵੀ ਸਾਡੇ ਕੋਲੋਂ ਮਿਲੂਗਾ। ਦੇਖ ਸਕਦੇ ਹੋ ਤੁਸੀਂ, ਬਾਂਦਨੀ ਪ੍ਰਿੰਟ ਦੇ ਪੀਸ ਸਾਡੇ ਕੋਲੇ ਅਵੇਲੇਬਲ ਰਹਿਣਗੇ। ਕਿਸੇ ਵਕਤ ਜਦੋਂ ਵੀ ਤੁਸੀਂ ਮਰਜ਼ੀ ਸਾਡੇ ਕੋਲੇ ਆਰਡਰ ਕਰ ਸਕਦੇ ਹੋ ਬਾਂਦਨੀ ਵਾਲੇ ਪੀਸਾਂ ਦਾ। ਚੈੱਕ ਕਰੋ ਜੀ, ਸਭ ਤਰ੍ਹਾਂ ਦਾ ਤੁਹਾਨੂੰ ਕਲਰ ਮਿਲੂਗਾ ਬਾਂਦਨੀ ਵਾਲੇ ਪ੍ਰਿੰਟ ਦੇ ਵਿੱਚ, ਔਰਗੈਂਜ਼ਾ ਦੇ ਵਿੱਚ ਰਹਿਣੀ ਆ ਜੀ। ਲਓ ਜੀ, ਹੁਣ ਲੱਗੇ ਆ ਇਹ ਸਟਾਰਟ ਕਰਨ ਵੀਡੀਓ। ਜੋ ਅਸੀਂ ਲੋਕੇਸ਼ਨ ਦੱਸਦੇ ਆ, ਉਹ ਡਿਸਕ੍ਰਿਪਸ਼ਨ 'ਚ ਦੱਸਦੇ ਰਹਿੰਦੇ ਆ ਜੀ। ਸਾਡੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਲਓ, ਅੱਜ ਦਾ ਪੀਸ ਚੈੱਕ ਕਰੋ ਜੀ। ਇਹ ਵਾਲੇ ਜਿਹੜੇ ਪੀਸ ਰਹਿਣਗੇ, ਇਹ ਤੁਸੀਂ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਜਿਹੜੇ ਪੀਸ ਹੈ, ਇਹ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਸਟੱਫ ਰਹੂਗਾ ਜੀ ਟਿਸ਼ੂ, ਜਿਹੜਾ ਟਿਸ਼ੂ ਸ਼ਿਮਰ ਸਿਲਕ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਸਟੱਫ ਬਹੁਤ ਹੀ ਫਾਈਨ ਸਟੱਫ ਹੈ। ਇਹਦੇ ਉੱਪਰ ਹੈਂਡ ਵਰਕ ਹੋਊਗਾ ਜੀ। ਹੈਂਡ ਵਰਕ ਕਰਵਾ ਲਓ ਜਾਂ ਥ੍ਰੈਡ ਵਰਕ ਕਰਵਾ ਲਓ, ਪਾਰਟੀ ਵੇਅਰ ਸੂਟ ਤੋਂ ਰੈਡੀ ਹੋਣਾ। ਕਲਰ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਦੇਖ ਸਕਦੇ ਹੋ ਜੀ, ਐਦਾਂ ਤੁਸੀਂ ਮੈਚਿੰਗ, ਦੋ ਪੀਸ ਆ ਜੀ, ਇਹ ਦੋਨੋਂ ਨੂੰ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਆ। ਪ੍ਰਾਈਸ ਰਹੂਗੀ ਇੱਕ ਪੀਸ ਦੀ ਢਾਈ ਸੌ ਰੁਪਏ ਜੀ, ਪੰਜ ਸੌ ਦਾ ਤੁਹਾਡਾ ਸੂਟ ਪੈ ਜਾਣਾ। ਕੱਟ ਰਹੂਗੀ ਤਿੰਨ ਮੀਟਰ ਵੀ ਰਹਿ ਸਕਦੀ ਹੈ ਜੀ, ਪੌਣੇ ਚਾਰ ਤੱਕ ਵੀ ਰਹਿ ਸਕਦੇ, ਤਿੰਨ ਮੀਟਰ ਵੀ ਰਹੂਗੀ ਜੀ ਕੱਟ ਇਹਦੀ। ਤਿੰਨ ਤੋਂ ਸਾਢੇ ਤਿੰਨ ਮੀਟਰ ਤੇ ਪੌਣੇ ਚਾਰ ਤੱਕ ਕੱਟ ਰਹਿਣ ਵਾਲੀ। ਇੱਕ ਪੀਸ ਪਊਗਾ ਤੁਹਾਨੂੰ ਢਾਈ ਸੌ ਰੁਪਏ ਦਾ। ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਤੁਸੀਂ ਐਦਾਂ ਮੈਚਿੰਗ ਲੈ ਸਕਦੇ ਹੋ। ਇਹ ਵਾਲੇ ਜਿਹੜੇ ਪੀਸ ਹੈ, ਸਿਰਫ ਲਿਮਟ ਜਿਹਾ ਸਟਾਕ ਹੈ, ਕਿਉਂਕਿ ਬਹੁਤ ਫਾਈਨ ਸਟੱਫ ਰਹਿਣ ਵਾਲਾ ਜੀ ਇਹਦਾ। ਇਹ ਲਿਮਟ ਜਿਹਾ ਸਟਾਕ ਹੈ ਜੀ। ਚੈੱਕ ਕਰੋ ਜੀ ਪੀਸ। ਠੀਕ ਹੈ ਜੀ, ਇਹ ਟਿਸ਼ੂ ਔਰਗੈਂਜ਼ਾ ਸਿਲਕ ਰਹਿਣ ਵਾਲੀ ਹੈ ਜੀ, ਕੋਈ ਟਰਾਂਸਪੇਰੈਂਟ ਸਟੱਫ ਨਹੀਂ ਹੈ। ਦੇਖੋ, ਇਹ ਵਾਲੀ ਤੁਸੀਂ ਮੈਚਿੰਗ ਲੈ ਸਕਦੇ ਹੋ। ਸਟੱਫ ਬਹੁਤ ਫਾਈਨ ਹੈ, ਸੌਫਟ ਹੈ ਜੀ। ਦੇਖੋ, ਕੋਈ ਐਦਾਂ ਨਹੀਂ ਹੈਗਾ ਵੀ ਤੁਹਾਡੇ ਪਾਇਆ ਹੋਇਆ ਚੁਭੂਗਾ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਤੇ ਬਹੁਤ ਸੋਹਣਾ ਹੈਂਡ ਵਰਕ ਹੋਣਾ ਜੀ ਇਹ ਵਾਲੇ ਸੂਟਾਂ ਦੇ ਉੱਪਰ।
ਲਓ ਜੀ, ਅਗਲਾ ਪੀਸ ਦੇਖੋ ਜੀ, ਇਹ ਵੀ ਤੁਸੀਂ ਲੈ ਸਕਦੇ ਹੋ ਆਪਸ ਵਿੱਚ ਮੈਚਿੰਗ। ਲਓ, ਇਹਦੀ ਵੀ ਤੁਸੀਂ ਮੈਚਿੰਗ ਕਰ ਸਕਦੇ ਹੋ ਜੀ। ਚੈੱਕ ਕਰੋ, ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਹਾਨੂੰ ਦੋ ਪੀਸ ਮਿਲਣਗੇ ਸੇਮ। ਲਓ, ਪੂਰਾ ਕੰਪਲੀਟ ਸੂਟ ਲੈ ਲਓ ਜੀ, ਆਪਣਾ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ। ਦੋ ਪੀਸ ਸੇਮ ਮਿਲਣਗੇ ਜੀ। ਇੱਕ ਪੀਸ ਰਹਿਣਾ ਢਾਈ ਸੌ ਦਾ ਤੇ ਦੋ ਪੀਸ ਜਿਹੜੇ ਰਹਿਣੇ ਆ ਜੀ ਉਹ ਪੰਜ ਸੌ ਦਾ ਪੈਣਾ ਤੁਹਾਨੂੰ, ਪੰਜ ਸੌ ਦਾ ਸੂਟ ਪੈਣ ਵਾਲਾ। ਕੱਟ ਮਿਲੂਗੀ ਤੁਹਾਨੂੰ, ਸੱਤ ਮੀਟਰ ਦਾ ਕੱਟ ਮਿਲਣ ਵਾਲੀ ਹੈ ਸੂਟ ਦੀ, ਨਾਲੋਂ ਤੁਸੀਂ ਆਪਣਾ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ। ਠੀਕ ਹੈ ਜੀ, ਸੱਤ ਮੀਟਰ ਤੱਕ ਤੁਹਾਨੂੰ ਕੱਟ ਮਿਲ ਜਾਣੀ ਹੈ। ਇਹ ਦੋ ਆ ਜੀ ਗੋਲਡਨ ਕਲਰ ਰਹਿਣਗੇ, ਇਹ ਗੋਲਡਨ ਦੇ ਵਿੱਚ ਰਹਿਣਗੇ ਜੀ। ਚੈੱਕ ਕਰੋ ਕਲਰ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਇੰਗਲਿਸ਼ ਟੋਨ ਦੇ ਵਿੱਚ ਕਲਰ ਹੈ। ਤੁਹਾਨੂੰ ਤਿੰਨ ਪੀਸ ਮਿਲ ਜਾਣੇ ਆ ਜੀ। ਲਓ, ਤਿੰਨ ਪੀਸ ਮਿਲ ਜਾਣੇ ਆ, ਦੋ ਇੱਕ ਪੀਸ ਸਾਢੇ ਤਿੰਨ ਮੀਟਰ ਦਾ। ਦੋ ਭੈਣਾਂ ਵੀ ਆਪਣਾ ਸੂਟ ਬਣਾ ਸਕਦੀਆਂ ਤਿੰਨ ਪੀਸਾਂ ਨੂੰ ਲੈ ਕੇ, ਦੁਪੱਟਾ ਵੀ ਐਡਜਸਟ ਕਰ ਸਕਦੇ ਹੋ। ਲਓ ਜੀ, ਬਹੁਤ ਪਿਆਰੇ ਜੀ ਅੱਜ ਦੇ ਪੀਸ ਰਹਿਣ ਵਾਲੇ ਆ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਸਕਾਈ ਬਲੂ ਦੇ ਵਿੱਚ ਆਊਗਾ। ਕੱਟ ਰਹਿਣੀ ਤਿੰਨ ਮੀਟਰ ਤੋਂ ਲੈ ਕੇ ਸਾਢੇ ਤਿੰਨ ਮੀਟਰ ਤੱਕ, ਸੱਤ ਮੀਟਰ ਤੱਕ ਤੁਹਾਨੂੰ ਕੱਟ ਮਿਲ ਜਾਣੀ ਹੈ ਜੀ, ਸਾਢੇ ਸੱਤ ਤੱਕ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ, ਇੰਗਲਿਸ਼ ਕਲਰ ਆਊਗਾ ਜੀ। ਹੈਂਡ ਵਰਕ ਰਹਿਣਗੇ ਇਹਨਾਂ ਉੱਪਰ, ਹੈਂਡ ਵਰਕ ਹੋਣਾ ਸੂਟਾਂ ਦੇ ਉੱਪਰ। ਬਹੁਤ ਸੋਹਣਾ ਸਟੱਫ, ਮੁਲਾਇਮ ਸੌਫਟ ਰਹਿਣ ਵਾਲਾ, ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣ ਵਾਲਾ ਜੀ। ਇਹ ਇਹ ਐਦਾਂ ਦਾ ਨਹੀਂ ਹੈਗਾ ਵੀ ਤੁਹਾਨੂੰ ਲੱਗੇ ਵੀ ਚੁਭੂਗਾ, ਪਰ ਇਹ ਚੁਭਣ ਵਾਲਾ ਨਹੀਂ ਹੈਗਾ। ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਪਿਆਜੀ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਪ੍ਰਾਈਸ ਰਹੂਗੀ ਜੀ ਇਹਦੀ ਇੱਕ ਪੀਸ ਦੀ ਢਾਈ ਸੌ, ਪੰਜ ਸੌ ਦਾ ਤੁਹਾਨੂੰ ਸੂਟ ਪੈਣਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬਾਂਦਨੀ ORGANZA ਦੇ ਪੀਸ, ਤੁਸੀਂ ਲੈ ਸਕਦੇ ਹੋ। ਦੇਖੋ, ਪਿੰਕ ਕਲਰ ਵੀ ਮਿਲੂਗਾ ਤੁਹਾਨੂੰ, ਫਰੋਜ਼ੀ ਵੀ ਮਿਲ ਜਾਣਾ, ਮਹਿੰਦੀ ਕਲਰ ਵੀ ਮਿਲ ਜਾਣਾ ਜੀ ਤੁਹਾਨੂੰ, ਰੈਸਟ ਜਿਹਾ ਕਲਰ ਵੀ ਮਿਲੂਗਾ, ਲੈਮਨ ਕਲਰ ਵੀ ਮਿਲੂਗਾ, ਰੈੱਡ ਕਲਰ ਵੀ ਮਿਲੂਗਾ, ਗ੍ਰੀਨ ਕਲਰ ਵੀ ਮਿਲੂਗਾ। ਇਹ ਪੀਸ ਸਾਡੇ ਕੋਲੇ ਅਵੇਲੇਬਲ ਰਹਿਣਗੇ ਜੀ, ਤੁਸੀਂ ਕਦੋਂ ਵੀ ਇਹਦਾ ਆਰਡਰ ਕਰ ਸਕਦੇ ਹੋ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਖਾਦੀ, ਇਹ ਰਹਿਣੀ ਹੈ ਜੀ ਖਾਦੀ ਦੇ ਪੀਸ। ਚੈੱਕ ਕਰੋ ਜੀ, ਖਾਦੀ ਦੇ ਪੀਸ ਰਹਿਣ ਵਾਲੇ ਆ, ਇਹ ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਖਾਦੀ ਦੇ ਵਿੱਚ। ਠੀਕ ਹੈ ਜੀ, ਜਿਹੜਾ ਸਟੱਫ ਮਿਲਣਾ ਤੁਹਾਨੂੰ ਖਾਦੀ ਦਾ, ਪਿਛਲੀ ਵਾਰ ਵੀ ਬਹੁਤ ਡਿਮਾਂਡ ਰਹੀ ਸੀ ਖਾਦੀ ਦੇ ਪੀਸਾਂ ਦੀ। ਇਹ ਵਾਲਾ ਜਿਹੜਾ ਸਟੱਫ ਰਹਿਣਾ ਜੀ ਬਿਲਕੁਲ ਸੌਫਟ ਮੁਲਾਇਮ, ਬਿਲਕੁਲ ਓਰੀਜਨਲ ਵਾਲੀ ਖਾਦੀ ਹੈ, ਸਿਲਕ ਖਾਦੀ ਰਹੂਗੀ ਜੀ। ਦੋ ਪੀਸ ਮਿਲਣਗੇ ਜੀ ਰੈੱਡ ਦੇ। ਦੇਖੋ ਜੀ, ਇਹ ਪੀਸ ਤੁਹਾਨੂੰ ਮਿਲਣਗੇ ਰੈੱਡ ਦੇ। ਕੱਟ ਰਹੂਗੀ ਤਿੰਨ ਮੀਟਰ ਤੋਂ ਲੈ ਕੇ ਸਾਢੇ ਤਿੰਨ ਮੀਟਰ ਦੇ ਤੱਕ। ਠੀਕ ਹੈ ਜੀ, ਕੱਟ ਰਹੂਗੀ ਤਿੰਨ ਤੋਂ ਲੈ ਕੇ ਸਾਢੇ ਤਿੰਨ ਤੱਕ ਕੱਟ ਰਹਿਣ ਵਾਲੀ ਇਹਨਾਂ ਪੀਸਾਂ ਦੀ। ਦੋ ਦੋ ਪੀਸ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਦੇਖੋ ਜੀ ਕਲਰ, ਬਹੁਤ ਸੋਹਣਾ ਪਿਆਜੀ ਜਾਂ ਗਾਜਰੀ ਜੀ ਸ਼ੇਡ ਵਿੱਚ ਰਹੂਗਾ। ਚੈੱਕ ਕਰੋ ਜੀ, ਗਾਜਰੀ ਜੀ ਸ਼ੇਡ ਵਿੱਚ ਰਹੂਗਾ। ਇੱਕ ਪੀਸ ਪਊਗਾ ਤੁਹਾਨੂੰ ਦੋ ਸੌ ਦਾ, ਚਾਰ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ ਜੀ। ਦੋ ਪੀਸ ਤੁਹਾਨੂੰ ਚਾਰ ਸੌ ਦੇ ਪੈਣ ਵਾਲੇ ਆ ਜੀ। ਇਹ ਦੋ ਇਹ ਪੀਸ ਦੀ ਕੱਟ ਜਿਹੜੀ ਤਿੰਨ ਤੋਂ ਸਾਢੇ ਤਿੰਨ ਰਹੂਗੀ ਤੇ ਜਿਹੜਾ ਪ੍ਰਾਈਸ ਪੈਣਾ ਇੱਕ ਪੀਸ ਪਊਗਾ ਜੀ ਤੁਹਾਨੂੰ ਦੋ ਸੌ ਦਾ। ਠੀਕ ਹੈ ਜੀ, ਇਹ ਵਾਲਾ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ। ਚੈੱਕ ਕਰੋ, ਬਿਲਕੁਲ ਓਰੀਜਨਲ ਵਾਲਾ ਖਾਦੀ ਸਟੱਫ ਹੈ। ਇਹਦੇ ਉੱਪਰ ਹੈਂਡ ਵਰਕ ਕਰਵਾ ਲਓ ਜੀ, ਫੈਸਟੀਵਲ ਸੀਜ਼ਨ ਚੱਲ ਰਹੇ ਹੁਣ ਚੱਲਣਗੇ, ਤੇ ਇਹਦੇ ਉੱਪਰ ਹੈਂਡ ਵਰਕ ਕਰਵਾ ਲਓ, ਥ੍ਰੈਡ ਵਰਕ ਕਰਵਾ ਲਓ, ਕਾਫੀ ਟ੍ਰੈਂਡ ਹੈ ਜੀ ਹੁਣ ਬੁਟੀਕ ਵਰਕ ਸੂਟਾਂ ਦਾ, ਇਹਦੇ ਉੱਪਰ ਬੁਟੀਕ ਵਰਕ ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਦੋ ਪੀਸ ਮਿਲਣਗੇ ਤੁਹਾਨੂੰ। ਇਹ ਮਹਿਰੂਨ ਕਲਰ ਦੇ ਵਿੱਚ ਆਊਗਾ ਜੀ, ਤਿੰਨ ਪੀਸ ਮਿਲਣ ਵਾਲੇ ਆ ਮਹਿਰੂਨ ਦੇ। ਲਓ ਜੀ, ਤਿੰਨ ਪੀਸ, ਚਾਰ ਪੀਸ ਹੀ ਆ ਜੀ। ਇਹ ਸੇਮ ਪੀਸ ਆ, ਤਿੰਨ ਪੀਸ ਸੇਮ ਰਹਿਣ ਵਾਲੇ ਆ ਜੀ ਮਹਿਰੂਨ ਕਲਰ ਦੇ। ਚਾਰ ਪੀਸ ਹੈ ਜੀ ਮਹਿਰੂਨ ਦੇ, ਲੈ ਸਕਦੇ ਹੋ, ਦੋ ਦੋ ਪੀਸ ਲੈ ਸਕਦੇ ਹੋ ਮੈਚਿੰਗ ਕਰਕੇ ਤੁਸੀਂ ਸਾਡੇ ਕੋਲੋਂ। ਇਹ ਵਾਲਾ ਜਿਹੜਾ ਆ ਗਿਆ ਜੀ ਕਲਰ, ਮੋਰ ਪੰਖੀਆ ਕਲਰ ਦੇ ਵਿੱਚ ਰਹਿਣੇ ਆ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਜਾਂ ਹੋਰ ਹੀ ਨਵਾਂ ਜਿਹਾ ਸ਼ੇਡ ਹੈ ਜੀ, ਬਹੁਤ ਪਿਆਰਾ ਜਿਹਾ। ਦੋ ਪੀਸ ਤੁਹਾਨੂੰ ਇਹਦੇ ਪੈਣੇ ਆ ਜੀ, ਠੀਕ ਹੈ ਜੀ। ਇਹ ਵਾਲਾ ਆਊਗਾ ਜੀ ਫਰੋਜ਼ੀ, ਲਾਈਟ ਫਰੋਜ਼ੀ ਜਿਹੇ ਕਲਰ ਚ ਆਊਗਾ, ਦੋ ਪੀਸ ਤੁਹਾਨੂੰ ਫਰੋਜ਼ੀ ਕਲਰ ਦੇ ਮਿਲ ਜਾਣੇ ਆ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਇਹ ਪੀਸ ਤੁਸੀਂ ਇੱਕ ਲੈ ਸਕਦੇ ਹੋ ਜੀ, ਕਿਸੇ ਨਾਲ ਮੈਚਿੰਗ ਕਰ ਲਓ ਜੀ, ਠੀਕ ਹੈ ਜੀ। ਇਹ ਅਲੱਗ ਗਾ, ਜਾਂ ਤੁਸੀਂ ਇਹਦੀ ਬਾਟਮ ਕਰ ਲਓ, ਇਹ ਸ਼ਰਟ ਕਰ ਲਓ, ਇੱਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ ਮਸਟਰਡ ਸ਼ੇਡ ਦੇ ਵਿੱਚ। ਇਹ ਕਾਪਰ ਦੇ ਵੀ ਤੁਹਾਨੂੰ ਦੋ ਪੀਸ ਮਿਲਣੇ ਆ ਜੀ, ਇਹ ਕਾਪਰ ਦੇ ਰਹਿਣਗੇ ਜੀ ਦੋ ਪੀਸ। ਇਹ ਲਾਈਟ ਜਾਂ ਔਰੰਜ ਸ਼ੇਡ ਰਹਿਣਾ ਜੀ, ਪੀਚ ਔਰੰਜ ਸ਼ੇਡ ਦੇ ਵਿੱਚ ਦੋ ਪੀਸ ਮਿਲਣਗੇ, ਪੀਚ ਔਰੰਜ ਸ਼ੇਡ ਵਿੱਚ ਵੀ ਦੋ ਪੀਸ ਮਿਲਣ ਵਾਲੇ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ ਕੈਮਲ ਕਲਰ, ਕੈਮਲ ਕਲਰ ਦੇ ਵਿੱਚ ਵੀ ਤੁਹਾਨੂੰ ਬਿਲਕੁਲ ਦੋ ਪੀਸ ਪੈਣ ਵਾਲੇ ਆ। ਇਹ ਆਊਗਾ ਜੀ ਸਕਿਨ ਕਲਰ, ਸਕਿਨ ਕਲਰ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲਣਗੇ ਜੀ। ਦੇਖੋ ਸਕਿਨ ਕਲਰ ਹੈ, ਇਹ ਵੀ ਤੁਹਾਨੂੰ ਮਿਲਣਗੇ ਦੋ ਪੀਸ, ਇੱਦਾਂ ਤਿੰਨ ਪੀਸ ਲੈ ਸਕਦੇ ਹੋ ਸਕਿਨ ਦੇ ਵਿੱਚ। ਕੱਟ ਜਿਹੜੀ ਰਹਿਣ ਵਾਲੀ ਹੈ ਜੀ ਤਿੰਨ ਸਾਢੇ ਤਿੰਨ ਦੀ ਰਹੂਗੀ। ਇਹ ਰਹੂਗਾ ਜੀ ਵਾਈਟ ਦੇ ਵਿੱਚ, ਆਫ ਵਾਈਟ ਦੇ ਵਿੱਚ ਰਹਿਣ ਵਾਲਾ, ਠੀਕ ਹੈ ਜੀ। ਇਹ ਵੀ ਤੁਹਾਨੂੰ ਤਿੰਨ ਪੀਸ ਮਿਲਣੇ ਆ ਖਾਦੀ ਦੇ ਵਿੱਚ, ਠੀਕ ਹੈ ਜੀ। ਇਹ ਆਊਗਾ ਜੀ ਮਹਿੰਦੀ ਦੇ ਵਿੱਚ, ਮਹਿੰਦੀ ਦੇ ਵੀ ਤੁਹਾਨੂੰ ਦੋ ਪੀਸ ਮਿਲਣ ਵਾਲੇ ਆ, ਇਹ ਮਹਿੰਦੀ ਵਿੱਚ ਆਊਗਾ ਜੀ। ਇਹ ਪਿਸਤਾ ਕਲਰ ਦੇ ਵਿੱਚ ਦੋ ਪੀਸ ਮਿਲਣਗੇ ਜੀ। ਲਓ, ਇਹ ਪਿਸਤੇ ਵਿੱਚ ਦੋ ਪੀਸ ਮਿਲਣ ਵਾਲੇ ਆ। ਇਹ ਆਫ ਵਾਈਟ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲਣਗੇ, ਦੋ ਦੇ ਵੀ, ਠੀਕ ਹੈ ਜੀ। ਦੋ ਸੂਟ ਆ ਜੀ ਸਾਡੇ ਕੋਲ ਆਫ ਵਾਈਟ ਦੇ ਵਿੱਚ। ਕੱਟ ਰਹੂਗੀ ਜੀ ਤਿੰਨ ਤੋਂ ਸਾਢੇ ਤਿੰਨ ਤੱਕ। ਇਹ ਫਰੋਜ਼ੀ ਕਲਰ ਜਿਹਾ ਆਉਣਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਫਰੋਜ਼ੀ, ਡਬਲ ਟੋਨ ਦੇ ਵਿੱਚ ਰਹਿਣ ਵਾਲਾ, ਦੇਖ ਸਕਦੇ ਹੋ ਡਬਲ ਜੀ ਟੋਨ ਹੈ ਜੀ ਫਰੋਜ਼ੀ ਦੀ। ਲਓ ਜੀ, ਇਹ ਵੀ ਤੁਹਾਨੂੰ ਤਿੰਨ ਪੀਸ ਮਿਲਣੇ ਆ ਜੀ। ਜਿਵੇਂ ਤੁਸੀਂ ਤਿੰਨ ਪੀਸ ਲੈ ਰਹੇ ਹੋ ਜੀ ਸਾਡੇ ਕੋਲੋਂ, ਤਾਂ ਦੋ ਸੂਟ ਤੁਹਾਡੇ ਐਡਜਸਟ ਹੋ ਸਕਦੇ ਇਹਦੇ ਵਿੱਚ ਦੋ ਜਾਣਿਆਂ ਦੇ, ਕਿਉਂਕਿ ਸਟਾਫ ਸਾਢੇ ਤਿੰਨ ਤਿੰਨ ਮੀਟਰ ਤੱਕ ਦਾ ਇੱਕ ਪੀਸ ਹੈ ਜੀ। ਇਹ ਮਿਲੂਗਾ ਜੀ ਤੁਹਾਨੂੰ ਆ ਕਲਰ ਮਿਲਣ ਵਾਲਾ ਮਸਟਰਡ ਜਿਹਾ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ ਜੀ ਇਹ, ਕਾਪਰ ਜਾਂ ਮਸਟਰਡ ਕਲਰ ਆਊਗਾ। ਇਹਦੇ ਵੀ ਤਿੰਨ ਪੀਸ ਮਿਲਣੇ, ਤਿੰਨ ਪੀਸ ਇਕੱਠੇ ਲੈ ਲਓ ਜੀ, ਦੋ ਸੂਟ ਬਣ ਜਾਣੇ ਤੁਹਾਡੇ ਐਡਜਸਟ ਕਰਕੇ ਕੱਪੜਾ। ਬਹੁਤ ਪਿਆਰੇ ਪੀਸ ਰਹਿਣੇ ਖਾਦੀ ਦੇ। ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਇੱਕ ਪੀਸ ਦੀ ਰਹਿਣੀ ਹੈ ਜੀ ਦੋ ਸੌ ਰੁਪਏ, ਤੇ ਤੁਹਾਨੂੰ ਚਾਰ ਸੌ ਦੇ ਵਿੱਚ ਸੂਟ ਮਿਲ ਜਾਣਾ। ਇਹ ਸੀ ਅੱਜ ਦੇ ਸਾਡੇ ਖਾਦੀ ਦੇ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਹੀ ਅਸੀਂ ਸਟਾਪ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।